ਅਗਰ ਤੁਹਾਡੇ ਵੀ ਬੱਚੇ ਫੋਨ ਚਲਾ ਰਹੇ ਨੇ ਜਾਂ ਗੇਮ ਖੇਡ ਰਹੇ ਨੇ, ਤਾਂ ਆਹ ਖਬਰ ਤੁਹਾਡੇ ਲਈ ਬੜੀ ਅਹਿਮ ਹੈ। ਜੀ ਹਾਂ, ਐਸਾ ਇੱਕ ਜਿਹੜਾ ਮਾਮਲਾ ਆ, ਉਹ ਅਬੋਹਰ ਤੋਂ ਸਾਹਮਣੇ ਆਇਆ ਕਿ ਜਿੱਥੇ ਇੱਕ 15 ਸਾਲਾ ਨੌਜਵਾਨ ਵੱਲੋਂ ਜਿਹੜਾ ਹੈ ਆਪਣੇ ਮਾਤਾ ਦੇ ਖਾਤੇ ਦੇ ਵਿੱਚੋਂ 10 ਲੱਖ ਰੁਪਏ ਉਡਾ ਦਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Online ਜਿਹੜੀ ਆ ਉਹ ਗੇਮਾਂ ਲੜਕਾ ਖੇਡਦਾ ਸੀ, ਤਾਂ ਉਸ ਗੇਮਾਂ ਦੇ ਜ਼ਰੀਏ ਹੀ ਜਿਹੜਾ ਆ 10 ਲੱਖ ਰੁਪਇਆ ਜਿਹੜਾ ਆ ਆਪਣੀ ਮਾਤਾ ਦੇ ਖਾਤੇ ਦੇ ਵਿੱਚੋਂ ਉਸਨੇ ਉਡਾ ਦਿੱਤੇ ਨੇ। ਤਾਂ ਜਦੋਂ ਮਾਤਾ ਦੇ ਨਾਲ ਜਦੋਂ ਲੜਕਾ ਜਾਂਦਾ ਹੈ ਬੈਂਕ, ਤਾਂ ਬੈਂਕ ਦੇ ਵਿੱਚ ਮਾਤਾ ਕਹਿੰਦੀ ਹੈ ਕਿ ਅੱਜ ਪੈਸੇ ਦੀ ਲੋੜ ਹੈ, ਤਾਂ ਅਸੀਂ ਪੈਸੇ ਕਢਵਾ ਲਈਏ। ਤਾਂ ਜਦੋਂ ਮਾਤਾ ਦੇ ਨਾਲ ਲੜਕਾ ਬੈਂਕ ਦੇ ਵਿੱਚ ਜਾਂਦਾ ਹੈ, ਤਾਂ ਮਾਤਾ ਨੂੰ ਜਿਹੜੇ ਆ ਉਹ ਚਾਬੀ ਦੇ ਕੇ ਘਰ ਦੀ, ਤਾਂ ਉੱਥੋਂ ਗਾਇਬ ਹੋ ਜਾਂਦਾ। ਕਹਿੰਦਾ ਹੈ ਕਿ ਮੈਂ ਹੁਣੇ ਆਉਣਾ ਹੈ। ਤਾਂ ਪਰ ਲੇਕਿਨ ਮਾਤਾ ਕਾਫੀ ਟਾਈਮ ਤੱਕ ਜਦੋਂ ਆਪਣੇ ਲੜਕੇ ਦੀ ਜਦੋਂ ਵੇਟ ਕਰਦੀ ਹੈ, ਤਾਂ ਲੜਕਾ ਉਸਦਾ ਨਹੀਂ ਆਉਂਦਾ, ਤਾਂ ਉਸ ਨੂੰ ਫਿਕਰ ਹੋ ਜਾਂਦੀ ਹੈ। ਤਾਂ ਇਸ ਫਿਕਰ ਦੇ ਮਾਰੇ ਉਸ ਤੋਂ ਬਾਅਦ ਪੁਲਿਸ ਕੰਪਲੇਂਟ ਵੀ ਕੀਤੀ ਜਾਂਦੀ ਹੈ। ਤਾਂ ਪੁਲਿਸ ਵੱਲੋਂ ਹਰ ਐਂਗਲ ਜਿਹੜਾ ਉਹ ਚੈੱਕ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਦੋਂ ਮਾਮਲਾ ਦਰਜ ਹੁੰਦਾ ਹੈ, ਤਾਂ ਪੁਲਿਸ ਵੱਲੋਂ ਮਤਲਬ ਚੌਂਕਾਉਣ ਵਾਲੇ ਜਿਹੜੇ ਆ ਉਹ ਜਿਹੜਾ ਸਿੱਟਾ ਜਿਹੜਾ ਸਾਹਮਣੇ ਆਉਂਦਾ ਹੈ ਕਿ ਲੜਕਾ ਜਿਹੜਾ ਆ ਉਹ ਡਰ ਦੇ ਮਾਰੇ ਕਿਤੇ ਚਲਾ ਗਿਆ ਸੀ, ਕਿਉਂਕਿ ਉਸਨੇ Online ਗੇਮ ਦੇ ਜ਼ਰੀਏ ਆਪਣੀ ਮਾਤਾ ਦੇ ਖਾਤੇ ਦੇ ਵਿੱਚੋਂ 10 ਲੱਖ ਰੁਪਇਆ ਜਿਹੜਾ ਆ ਉਹ ਉਡਾ ਦਿੱਤਾ ਗਿਆ ਸੀ। ਤਾਂ ਉਸ ਡਰ ਦੇ ਮਾਰੇ ਜਿਹੜਾ ਉਹ ਲੜਕਾ ਉੱਥੋਂ ਰਫੂ ਚੱਕਰ ਹੋ ਗਿਆ ਸੀ। ਤਾਂ ਫਿਲਹਾਲ ਜਿਹੜਾ ਆ ਪੁਲਿਸ ਵੱਲੋਂ ਲੜਕੇ ਦੀ ਜਿਹੜੀ ਆ ਉਹ ਭਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਲੜਕਾ ਗਿਆ ਤੇ ਗਿਆ ਕਿੱਥੇ।